ਦੇਖੋ,
ਜੁਰਮਾਨਾ ਜਿਹੜਾ ਮੈਨੂੰ ਮਰਜ਼ੀ ਲਾ ਦਿਓ ਵੀ ਆਹ ਭਾਈ ਤੇ ਸਜ਼ਾ ਦੇ।
ਨਹੀਂ, ਜੁਰਮਾਨਾ ਤਾਂ ਲਾਉਣ ਵਾਲੇ ਹੁੰਦੇ ਉਹਦਾ ਫੜਨ ਕੇ ਆਉਂਦੇ।
ਉਹ ਨਹੀਂ ਜੀ, ਕੰਮ ਕੋਈ ਹੁੰਦਾ ਕਈ ਵਾਰੀ ਵੀ ਆਹ ਕਰਾ ਕੇ ਦੇ।
ਇਹ ਜੁਰਮਾਨਾ ਲਾਉਣ ਵਾਲੇ ਹੈ ਹੀ ਨਹੀਂ। ਇਹ ਜੁਰਮਾਨਾ ਲਾਉਣ ਵਾਲੇ ਨਹੀਂ ਹੈ।
ਸਰ, ਕੋਈ ਕੰਮ ਧੰਦਾ ਹੁੰਦਾ ਕੋਈ, ਉਹਦਾ ਕਰਕੇ ਨਾ ਮੇਰੀ ਬੇਟੀਆਂ ਦਾ ਕਰਕੇ ਮੈਂ ਵੀ ਸ਼ਗਨ ਹੋਇਆ ਜੀ ਇੱਕ ਵਾਰ ਸਹੀ, ਪਰ ਮੇਰੇ ਹਾਲਤ ਸਥਿਤੀ ਬਹੁਤ ਮਾੜੀ ਹੋਈ ਸਰ, ਸੁਸਾਈਡ ਵਾਲੀ ਗੱਲ ਹੈ। ਉਹਦਾ ਕਰਕੇ ਹੋਰ ਹੁੰਦਾ ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮਰਜ਼ੀ ਕਰ ਲੈਂਦੇ, ਕੋਈ ਗੱਲ ਨਹੀਂ। ਬੇਟੀਆਂ ਨਾਲ ਥੋੜ੍ਹਾ ਔਖਾ ਹੋ ਜਾਂਦਾ, ਕੱਲ੍ਹ ਹੀ ਰਿਸ਼ਤਾ, ਅਗਲਾ ਕਹਿੰਦਾ ਸਾਲਾ ਆਹ ਕੰਮ ਕਰਦਾ। ਉੱਥੇ ਮੈਂ ਘਬਰਾ ਗਿਆ।
ਤੁਸੀਂ ਉੱਥੇ ਨੋਟ ਸੁੱਟ ਰਹੇ ਸੀ?
ਸਰ, ਮੈਂ ਘਬਰਾ ਗਿਆ ਸਰ, ਘਬਰਾ ਗਿਆ ਮੈਨੂੰ।
ਜੈ ਜੀ। ਹਾਂ, ਸੁਖਪਾਲ ਸਿੰਘ ਜੀ, ਇਹ ਹੁਣ BDO ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ। ਠੀਕ ਹੈ। ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਮਤਲਬ ਉਹਨਾਂ ਤੋਂ, ਸਰਪੰਚ ਸਾਹਿਬ ਤੋਂ।
ਠੀਕ ਹੈ।
ਤੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਲਏ ਸੀ ਪੈਸੇ, ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ। ਠੀਕ ਹੈ। ਹੁਣ ਦੱਸੋ ਕੀ ਕਾਰਵਾਈ ਕਰ ਸਕਦੇ ਕਿ ਕਰਨੀ ਕਿੱਦਾਂ ਹੋਏਗਾ?
ਇਹ ਤਾਂ ਸਾਡਾ ਹੁਕਮ ਚਾਹੀਦਾ, ਜਿੱਦਾਂ ਦਾ ਹੁਕਮ ਕਰਦੇ ਨੇ।
ਇਹ ਸਰ ਤੁਹਾਡਾ ਹੁਕਮ ਸਰ ਤੁਹਾਡਾ।
ਮੇਰਾ ਹੁਕਮ ਕੀ ਹੈ?
ਨਹੀਂ, ਨਹੀਂ, ਇਸ ਤਰ੍ਹਾਂ ਨਹੀਂ, ਤੁਹਾਡਾ ਹੁਕਮ ਆ, ਤੁਹਾਡਾ ਹੁਕਮ ਆ, ਤੁਸੀਂ ਬੌਸ ਆ ਸਾਡੇ, ਆਪ ਹੈਗੇ ਆ ਹਲਕੇ।
ਇੱਕੋ ਗੱਲ ਕਹੀ ਸੀ ਕਿ ਰਿਸ਼ਵਤ ਨਹੀਂ ਖਾਣੀ।
ਬਿਲਕੁਲ ਜੀ।
ਹਾਂ, ਤੁਸੀਂ ਕਿਉਂ ਪੈਸੇ ਲਏ? ਹਾਂਜੀ, ਗਲਤੀ ਮੰਨ ਲਈ ਤੁਸੀਂ। ਇਹਨਾਂ ਨੂੰ ਕਹੋ ਗਲਤੀ, ਮੈਂ ਗਲਤੀ ਹੋ ਗਈ।
ਮੈਂ ਕਹਿੰਦਾ ਸਰ ਗਲਤੀ ਹੋ ਗਈ।
ਅੱਗੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ।
ਉਹ ਨਹੀਂ, ਆਏਂ ਨਹੀਂ ਜੀ ਗੱਲ। ਇੱਧਰ ਛੱਡੋ ਚੱਕੋ, ਛੱਡੋ ਚੱਕੋ, ਇਹ ਗੱਲ ਆ ਕੋਈ ਬੇਟੇ ਕੀ, ਫੇਰ ਕੀ ਫਰਕ?
ਇਹ ਕੀ ਹੋਇਆ ਸੀ, ਕੇਸ ਹੋਇਆ ਕੀ ਸੀਗਾ, ਉਹਨਾਂ ਨੂੰ ਦੱਸ ਦਿਓ ਮੁਲਾਜ਼ਮਾਂ ਨੂੰ।
ਸਰ, ਮੇਰੇ ਨਾਲ ਕੋਈ ਚੈੱਕ ਕਰ ਕੈਸ਼ ਹੋਣੇ ਸੀ ਉੱਥੇ, ਤੇ ਪੈਸੇ ਦੇ ਲੱਗੇ ਹੋਏ ਕੈਸ਼। ਹਾਂਜੀ। ਕੈਸ਼ ਹੋਣੇ, ਬਿੱਲ ਕੈਸ਼ ਕਰਾਉਣੇ ਸੀ। ਠੀਕ ਹੈ। ਤੇ ਉਹਨੇ ਮੈਨੂੰ 2-6 ਮਹੀਨੇ ਹੋ ਗਏ ਬੰਦੇ ਮੈਂ ਤਾਂ ਕਰਦੇ। ਠੀਕ ਹੈ ਜੀ। ਕਰਾ ਦਿਓ, ਕਰਾ ਦਿਓ, ਕਰਾ ਦਿਓ।
ਠੀਕ ਹੈ ਜੀ।
ਤੇ ਘਰ ਘਰ ਕਹਿ ਦਿੰਦਾ, ਕਦੇ ਬੀਡੀਓ ਸੈਕਟਰੀ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ।
ਠੀਕ ਹੈ ਜੀ।
ਸੁਨੇਹਾ ਮੇਰਾ ਮਿਲ ਕੇ ਜਾਓ।
ਠੀਕ ਹੈ ਜੀ।
ਤੇ ਅੱਜ ਮੈਂ ਮਿਲਣ ਆ ਗਿਆ।
ਅੱਛਾ ਜੀ, ਫਿਰ?
ਤੇ ਬਸ ਪੈਸੇ ਦਿੱਤੇ ਇਹਨਾਂ ਨੂੰ।
ਸਰ।
ਆ ਕੇ ਬੈਠਾ, 15,000 ਰੁਪਏ ਦਿੱਤਾ।
ਅੱਛਾ ਜੀ।
ਇਹਨੇ ਫੜ ਕੇ ਜੇਬ ਚ ਪਾ ਲਏ।
ਠੀਕ ਹੈ ਜੀ।
ਤੈਨੂੰ ਸਾਹਿਬ ਨਹੀਂ ਆ ਕੇ ਜਦ ਚੱਕ ਕੇ ਨੇ ਪੈਸੇ ਉੱਥੇ ਪਰੇ ਭਗਾ ਮਾਰੇ।
ਓਕੇ, ਆ ਜਾਓ ਸਰ।
ਹਾਂ, BDO ਸਾਹਿਬ।
ਹਾਂਜੀ ਸਰ।
ਬੈਠੋ, ਬੈਠੋ, ਬੈਠੋ। ਆਹ ਸਰਪੰਚ ਸਾਹਿਬ ਹੈ ਜੀ ਬਸੈਲੀ ਦੇ।
ਹਾਂਜੀ।
ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ।
ਉਹ ਨਹੀਂ, ਆਏਂ ਨਹੀਂ ਜੀ ਗੱਲ। ਇੱਧਰ ਛੱਡੋ ਚੱਕੋ, ਇਹ ਗੱਲ ਆ ਕੋਈ ਬੇਟੇ ਕੀ, ਫੇਰ ਕੀ ਫਰਕ
ਵੀਡੀਓ। ਉਹ ਦੇਖੋ ਰੋਡ ਤੇ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ।
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ?
ਲਈ ਨਹੀਂ, ਉਹ ਕਿਹਨੇ ਤੁਸੀਂ ਸੁੱਟੇ ਨਾ?
ਉਹ ਲੈ, ਮੈਂ ਸੁੱਟੇ ਆ ਉਹ ਜੀ? ਜਾਣ ਕੇ ਸੁੱਟਦੇ ਆ ਜੀ ਪੈਸੇ।
ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
BDO ਸਾਹਿਬ, ਤੁਹਾਡੇ ਹੱਥ ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ। ਜਾਣ ਕੇ ਸੁੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ।
ਇੱਥੇ ਪਏ, ਇੱਥੇ ਪਏ, ਇੱਥੇ ਪਏ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੂੰ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਲਿਆਓ।
ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਹੋ ਜਾਓ, ਇੱਧਰ ਹੋ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ।
ਸਰ, ਮੈਂ ਬਿਲਕੁਲ ਨਹੀਂ ਲਏ।
ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ
ਬਿਲਕੁਲ ਲਏ ਆ।
ਫੜਿਆ ਤੁਸੀਂ?
ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵਾਂ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੇ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ।
ਹਾਂ, ਸਿੱਧੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਹਾਂ।
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਏ ਆ।
ਮੈਂ ਬਿਲਕੁਲ ਨਹੀਂ ਪੈਸੇ ਨਹੀਂ ਪੈਸੇ।
ਕੋਈ ਨਹੀਂ।
ਨਾ ਮਾਰੋ ਯਾਰ, ਮੈਂ ਮਰੀ ਜਾਂਦਾ।
ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਉਹ ਯਾਰ ਮੈਂ ਜਦੋਂ ਐਵੇਂ ਦੱਸੋ ਕਿਹੜੀ ਮੇਰੀ ਗੱਲ ਕਰੀ ਜਾਂਦੇ?
ਆਹ ਦੇਖੋ ਜੀ, ਆਹ ਦੇਖੋ, ਆਹ ਪਹਿਲਾ ਨੋਟ।
ਮੈਂ ਲਏ ਨਹੀਂ ਪੈਸੇ ਜੀ, ਕਮਾਲ।
ਪਹਿਲਾ ਨੋਟ ਕਰ ਗਿਆ।
ਮਾਰੀ ਜਾਂਦੇ ਤੁਸੀਂ। ਦੱਸੋ ਯਾਰ ਕਿਹੜੇ ਪੈਸੇ?
998।
ਐਵੇਂ ਤਾਂ ਚਲੋ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਸਾਰੇ ਮਿਲ ਜਾਣੇ ਆ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲਾਂ ਜੋ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ।
ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ ਨਾ।
ਹੋਇਆ ਬੇਵਕੂਫ।
ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਹੈਗਾ 899।
ਕਰੋ, ਮੈਂ ਨਹੀਂ ਲਏ ਪੈਸੇ।
899।
ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
899।
ਦੱਸੋ ਕਿਹੜੇ ਪੈਸੇ ਲਏ ਹੋ, ਦੱਸੋ।
ਆ ਰਿਹਾ 800।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ।
ਆਹ ਦੇਖੋ, ਆਹ ਨੋਟ ਮਿਲ ਗਿਆ।
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
98।
ਐਵੇਂ ਦੱਸ ਮੈਂ ਤੁਸੀਂ
ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਯਾਰ ਮੈਂ ਤਾਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ, ਤੁਸੀਂ ਪਰਮਿੰਦਰ, ਕਮਾਲ ਹੋ ਗਈ ਸਾਡੀ ਯਾਰ।
ਇਹਨੂੰ ਐਸਐਚਓ।
ਪੈਸਾ ਕਮਾਲ ਹੋ ਗਈ ਯਾਰ।
ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਮੈਂ ਕਿਹੜਾ ਲਏ ਨਹੀਂ ਜੀ ਮੈਂ, ਕਮਾਲ ਹੋ ਗਈ, ਤੁਸੀਂ ਉੱਤੇ ਸੁੱਟਦੇ ਆ ਪੈਸੇ। ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਅਸੀਂ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗਾਂ ਕੀਤੀਆਂ, ਇੱਕ ਥੋੜ੍ਹੀ ਕੀਤੀ।
ਕੀਤੀਆਂ ਰਿਕਾਰਡ
ਤਿੰਨ ਤੋਂ ਕੀਤੀਆਂ। ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ।
ਕਦੋਂ ਰੱਖਿਆ ਸੀ ਪੈਸੇ?
ਜਦੋਂ ਅੰਦਰ ਵੜੇ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਜੇਬ 'ਚ ਪਾਏ।
ਕਦੋਂ ਦੇਖਿਆ ਸੀ ਮੈਂ?
ਜਦੋਂ ਮੈਂ ਇਹਨਾਂ ਨੂੰ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ।
ਕਦੋਂ?
ਉਹ ਸਾਰੀ ਵੀਡੀਓ ਬਣੀ ਹੈ।
ਐਵੇਂ ਕੋਈ ਬੱਜੀ
ਉਹ ਸਾਰੀ ਵੀਡੀਓ ਬਣੀ ਹੈ, ਪਰਵਾਹ ਨਾ ਕਰੋ। ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਜੀ ਪੈਸੇ।
ਕਰ ਲਓ ਸਾਬਤ ਤੁਸੀਂ।
ਹਾਂ।
ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ। ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਠੀਕ ਹੈ। ਅੱਛਾ, ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਉਹ
ਦੱਸੋ ਕੀ, ਦੱਸੋ, ਇੱਕ ਮਿੰਟ ਦੱਸੋ ਤੁਸੀਂ।
ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਿਆ ਜੀ ਉਹ 20,000 ਰੁਪਏ।
ਤੂੰ ਗੁਰਦੁਆਰੇ ਜਾ।
20,000। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ।
ਚਲੋ ਮੈਂ ਵੀ ਜਾਂਦਾ ਗੁਰਦੁਆਰੇ। ਮੈਂ ਗੁਰਦੁਆਰੇ
ਉਹ ਨਹੀਂ, ਕੋਰਟ 'ਚ ਜਾਊਗਾ।
ਕੋਰਟ 'ਚ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਏ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ।
ਤੁਸੀਂ ਕਰ ਲਓ।
ਅਸੀਂ ਸਾਬਤ ਕਰਾਂਗੇ।
ਕਰ ਲਓ ਸਾਬਤ। ਦੇਖੋ, ਜੁਰਮਾਨਾ ਜਿਹੜਾ ਮੈਨੂੰ ਮਰਜ਼ੀ ਲਾ ਦਿਓ।
ਅਫਸਰਾਂ ਨੂੰ ਫੜਿਆ ਜਾਣਾ ਰਿਸ਼ਵਤ ਦੇ ਵਿੱਚ, ਇਹਦਾ ਮਤਲਬ ਇਹ ਅਫਸਰਸ਼ਾਹੀ ਡਰਦੀ ਨਹੀਂ, ਇਹਦਾ ਮਤਲਬ ਕਿ ਰਿਸ਼ਵਤ ਤੋਂ?
ਦੇਖੋ, ਕੁਝ ਕੇਸ ਤਾਂ ਸੀਗੇ ਜਿਹੜੇ ਸ਼ੁਰੂ ਸ਼ੁਰੂ ਚ ਕੇਸ ਸਾਡੇ ਹੋਏ, ਚਾਰ ਪੰਜ ਕੇਸ ਹੋਏ ਆ, ਉਹ ਤਾਂ ਸੀਗੇ ਜਿਹੜੇ ਪਿਛਲੀ ਸਰਕਾਰ ਦੇ ਟਾਈਮ ਤੇ ਜਿਹੜੀ ਕਰਪਸ਼ਨ ਹੋਈ ਹੋਈ ਸੀ।
ਹਾਂਜੀ ਸਰ।
ਉਹ ਅਸੀਂ ਕਾਗਜ਼ ਲੱਭੇ ਤੇ ਉਹ ਕਾਗਜ਼ ਅਸੀਂ ਪ੍ਰੈਜ਼ੈਂਟ ਕੀਤੇ, ਜਿਹੜੇ ਕਾਗਜ਼ਾਂ ਦੇ ਹਿਸਾਬ ਨਾਲ ਉਦੋਂ ਇੱਕ BDO, ਇੱਕ ਆਪਣਾ ਸੈਕਟਰੀ, ਇੱਕ ਚੇਅਰਮੈਨ ਕਈ ਦੇਰ ਅਰੈਸਟ ਹੋਇਆ ਤੇ ਕਾਫੀ ਦੇਰ ਅੰਦਰ ਰਿਹਾ। ਉਹ ਸੀਗਾ ਸਿੱਧਵਾਂ ਦਾ ਸਟਰੀਟ ਲਾਈਟਾਂ ਦਾ ਕੇਸ ਬੜਾ ਮਸ਼ਹੂਰ ਹੋਇਆ ਤੇ ਉਦੋਂ ਜੋ ਹਲਕਾ ਇੰਚਾਰਜ ਸੀਗੇ, ਉਹ ਵੀ ਨਾਮਜ਼ਦ ਹੋਏ ਹੈ। ਉਹਦੇ ਬਾਅਦ ਸੇਮ ਕੇਸ ਸਾਡਾ ਪੱਖੋਵਾਲ ਤੇ ਸੁਧਾਰ ਕੇਸ ਦਾ ਵੀ ਲੱਗਿਆ ਹੋਇਆ, ਜਿਹਦੀ ਕਿ ਇਨਕੁਆਇਰੀ ਚੱਲ ਰਹੀ ਹੈ। ਉਹ ਕੇਸ ਹੁਣ ਹਾਈ ਕੋਰਟ 'ਚ ਲੱਗ ਗਿਆ ਤੇ ਉਹ ਇਨਕੁਆਇਰੀ ਉਹਦੀ ਚੱਲ ਰਹੀ ਹੈ। ਇਹਦੇ ਬਾਅਦ ਅਸੀਂ ਇੱਕ ਮੁੱਲਾਂਪੁਰ ਦਾ ਫੜਿਆ ਸੀਗਾ, ਆਪਣਾ ਫਲਾਈਓਵਰ ਦੇ ਉੱਤੇ ਜਿਹੜੀਆਂ ਲਾਈਟਾਂ ਲੱਗੀਆਂ ਤੇ ਫਲਾਈਓਵਰ ਦੇ ਆਸ-ਪਾਸ ਜਿਹੜੇ ਉਹਨਾਂ ਨੇ ਪੇਵਰਸ ਲਗਾਏ ਹੈ, ਉਹਦੀ ਅੱਜ ਵੀ ਇਨਕੁਆਇਰੀ ਹੋ ਰਹੀ ਸੀ। ਅੱਜ ਵੀ ਸਵੇਰੇ ਡੀਐਸਪੀ ਵਿਜੀਲੈਂਸ ਤੇ ਐਕਸੀਅਨ ਵਗੈਰਾ ਸਾਰੇ ਮੁੱਲਾਂਪੁਰ ਆਏ ਸੀਗੇ ਤੇ ਅੱਜ ਉੱਥੇ ਤਫਤੀਸ਼ ਕਰ ਰਹੇ ਸੀਗੇ, ਦੇਖੀਏ ਮੌਕੇ ਤੇ ਕੀ ਹੈਗਾ। ਇਹਦੇ ਬਾਅਦ ਇੱਕ ਛੋਟਾ ਕੇਸ ਸੀਗਾ, ਖੁਦ ਖੁਦਾਈ ਚੱਕ 'ਚ ਕੋਈ ਟਾਈਲਾਂ ਲਾਈਆਂ ਸੀਗੀਆਂ, ਇੰਟਰਲੌਕ ਟਾਈਲਾਂ, ਉਹਦੇ ਥੱਲੇ ਕੋਈ ਮਟੀਰੀਅਲ ਨਹੀਂ ਸੀ ਪਾਇਆ। ਉਹ ਅਸੀਂ ਫੜਿਆ ਕਿ ਮਟੀਰੀਅਲ ਜ਼ੀਰੋ ਮਟੀਰੀਅਲ ਸੀਗਾ, ਉਹ ਵੀ ਫੜਿਆ ਤਾਂ ਉੱਤੇ ਵੀ ਐਕਸ਼ਨ ਹੋ ਗਿਆ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਲੈ ਲਿਆ। ਪਰ ਹੁਣ ਇਹ BDO ਸਾਹਿਬ ਜਿਹੜਾ ਕਰ ਰਿਹਾ ਹੈ, ਗਲਤ ਕਰ ਰਿਹਾ। ਦੇਖੋ, ਇਹ ਸੱਚਾਈ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਅਫਸਰ ਐਸਾ ਹੈ ਜਿਹੜੇ ਰਿਸ਼ਵਤ ਲਈ ਜਾ ਰਿਹਾ ਹੈ। ਸਾਰੇ ਨਹੀਂ ਹਟੇ। ਜੇ ਆਪਾਂ ਕਹੀਏ 100% ਰਿਸ਼ਵਤ ਹਟ ਗਈ, ਰਿਸ਼ਵਤ ਨਹੀਂ ਹਟੀ। ਕੋਈ ਨਾ ਕੋਈ ਵਿੱਚੋਂ ਹਿੰਮਤ ਕਰ ਜਾਂਦਾ ਲੈਣ ਦੀ। ਉਹਨੂੰ ਪਤਾ ਵੀ ਹੈ ਕਿ ਜੇ ਫੜਿਆ ਗਿਆ ਕਿਸੇ ਨੇ ਛੱਡਣਾ ਨਹੀਂ। ਐਂਡ ਸਾਰੀ ਆਮ ਆਦਮੀ ਪਾਰਟੀ ਦੀ ਤਾਂ ਹੋਂਦ ਹੀ, DNA Aam Aadmi party ਦਾ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲਿਆ ਕਿ ਜਿਹੜੇ ਬੰਦੇ ਕਰਪਸ਼ਨ ਦੇ ਖਿਲਾਫ ਸੀਗੇ, ਉਹ ਆਮ ਆਦਮੀ ਪਾਰਟੀ ਚ ਆਏ ਆ, ਉਹਨਾਂ ਨੇ ਪਾਰਟੀ ਜੁਆਇਨ ਕੀਤੀ।
ਪਰ ਸਰ, ਅੱਜ ਇਸ ਵੀਡੀਓ
ਬਰਖਾਸਤ ਹੋ ਗਿਆ ਸੀ। ਬਰਖਾਸਤ ਮੀਨਸ ਉਹਦੀ ਸਰਵਿਸਿਜ਼ ਤੋਂ ਟਰਮੀਨੇਸ਼ਨ ਹੋ ਗਈ ਸੀ।
ਠੀਕ ਹੈ ਜੀ।
ਕਿਉਂਕਿ ਉਹ ਸੀਗਾ ਜਿਹੜਾ ਕਿ ਰਿਟਾਇਰਡ ਕਾਨੂੰਗੋ ਸੀ ਤਾਂ ਉਹਨੂੰ ਦੁਬਾਰਾ ਪਟਵਾਰੀ ਲਾਇਆ ਸੀ।
ਪ੍ਰਮੋਟ ਕੀਤਾ ਜੀ?
ਨਹੀਂ, ਕਾਨੂੰਗੋ ਨੂੰ ਪਟਵਾਰੀ ਲਾਇਆ ਸੀਗਾ, ਦੁਬਾਰਾ ਇੰਪਲੋਇਮੈਂਟ ਦਿੱਤੀ ਸੀ।
ਠੀਕ ਹੈ।
ਸੋ ਉਹਦੇ ਟਰਮਸ ਥੋੜ੍ਹੀਆਂ ਜਿਹੀਆਂ ਈਜ਼ੀ ਹੁੰਦੀਆਂ ਤੇ ਉਹ ਡੀਸੀ ਦੇ ਅਖਤਿਆਰ 'ਚ ਸੀਗਾ। ਡੀਸੀ ਨੇ ਉਹਨੂੰ ਡਿਸਮਿਸ ਕਰਤਾ ਸੀਗਾ, ਉਹਦੀ ਸਰਵਿਸਿਜ਼ ਖਤਮ ਕਰਤੀਆਂ। ਤੇ ਵਿਜੀਲੈਂਸ 'ਚ ਜਾ ਕੇ ਮੈਂ ਖੁਦ ਰਾਤੀ 11 ਵਜੇ ਤੱਕ ਬੈਠ ਕੇ ਉਹਦੀ ਗਵਾਹੀ ਦੇ ਕੇ ਉਹਦਾ ਕੇਸ ਲਾਇਆ। ਵਿਜੀਲੈਂਸ ਕੇਸ ਚੱਲ ਰਿਹਾ, ਪਰ ਉਹਦੀ ਸਰਵਿਸਿਜ਼ ਤਾਂ ਅਗਲੇ ਦਿਨ ਹੀ ਖਤਮ ਹੋ ਗਈਆਂ ਸੀ। ਉਹ
ਕੇਸ ਵਿਜੀਲੈਂਸ ਕੋਲ ਹੈ ਜੀ?
ਕੇਸ ਵਿਜੀਲੈਂਸ ਕੋਲ ਹੈ ਜੀ ਉਹ ਵੀ।
ਸਰ, ਆਏ ਦਿਨ ਹਲਕੇ ਦਾਖੇ ਦੇ ਵਿੱਚ ਨਸ਼ੇ ਦੀਆਂ ਵੱਡੀਆਂ ਵੱਡੀਆਂ ਖੇਪਾਂ ਫੜੀ ਜਾ ਰਹੀਆਂ ਜੀ, ਤੇ ਅੱਜ ਵੀ ਉਸੇ ਦੌਰਾਨ ਬਾਲਮੀਕ ਨਗਰ ਦੇ ਵਿੱਚ ਲੋਕਾਂ ਦਾ ਆਪਸੀ ਲੜਾਈ ਝਗੜਾ ਹੈ ਜੀ ਚਿੱਟੇ ਵਾਲਿਆਂ ਦੇ ਵਿਰੁੱਧ।
ਦੇਖੋ, ਤੁਸੀਂ ਇਹ ਗੱਲ ਦੱਸੀ ਹੈ ਕਿ ਖੇਪਾਂ ਫੜੀਆਂ ਜਾ ਰਹੀਆਂ, ਮੈਂ ਬਿਲਕੁਲ ਇਹਦੇ ਨਾਲ ਸਹਿਮਤ ਹਾਂ ਕਿ ਹਾਂ, ਫੜੀਆਂ ਜਾ ਰਹੀਆਂ। ਫੜਨਾ ਚਾਹੁੰਦੇ ਆ ਤਾਂ ਫੜੀਆਂ ਜਾ ਰਹੀਆਂ ਨਾ। ਦੇਖੋ, ਨਸ਼ਾ ਤਾਂ ਸਾਰੀ ਸੁਸਾਇਟੀ 'ਚ ਹੈ। ਆਪਾਂ ਕਹਿੰਦੇ ਅਮਰੀਕਾ ਦੀ ਇੰਨੀ ਐਡਵਾਂਸ ਪੁਲਿਸ ਹੈ, ਸਭ ਕੁਛ ਹੈ, ਨਸ਼ਾ ਅਮਰੀਕਾ 'ਚ ਵੀ ਹੈ, ਨਸ਼ਾ ਸਾਡੇ ਪੰਜਾਬ 'ਚ ਵੀ ਹੈ। ਪਰ ਤੁਸੀਂ ਸਰਕਾਰ ਦੀ ਇਹ ਤਾਂ ਦੇਖੋ ਕਿ ਹਿੰਮਤ ਕਿ ਸਰਕਾਰ ਫੜ ਰਹੀ ਹੈ। ਮੈਂ ਤਾਂ ਨਹੀਂ ਕਲੇਮ ਕਰਦਾ, ਸਾਡੇ 'ਚ ਕੋਈ ਵੀ ਕਲੇਮ ਨਹੀਂ ਕਰਦਾ, ਸਾਡੇ ਸੀਐਮ ਸਾਹਿਬ ਵੀ ਕਲੇਮ ਨਹੀਂ ਕਰਦੇ ਕਿ ਨਸ਼ਾ ਖਤਮ ਹੋ ਗਿਆ, ਪਰ ਇਹ ਕਲੇਮ ਕਰਦੇ ਆ ਕਿ ਅਸੀਂ ਜ਼ੋਰ ਲਾ ਰਹੇ ਹਾਂ ਫੜਨ ਦਾ। ਸੋ ਜੋ ਫੜੀਆਂ ਜਾ ਰਹੀਆਂ, ਉਹਨੂੰ ਨੈਗੇਟਿਵ ਨਾ ਲਓ, ਤੁਸੀਂ ਪੋਜ਼ਿਟਿਵ ਲਓ ਕਿ ਨਹੀਂ ਤਾਂ ਅੱਗੇ ਜੇਲ੍ਹ 'ਚ ਪੈਸੇ ਪਾਉਂਦੇ ਆਇਆ, ਚਲੋ ਜੀ ਪੈਸੇ ਲਏ ਤਾਂ ਉਹਨੂੰ ਛੱਡਤਾ। ਹੁਣ ਉਹ ਨਹੀਂ ਨਾ ਹੋ ਰਿਹਾ, ਹੁਣ ਫੜ ਰਹੇ।
ਸਰ, ਅਗਲਾ ਅਫਸਰਾਂ ਨੂੰ
ਕਰਨ ਨਾ ਹੁੰਦਾ ਹੈ। ਸਾਡਾ ਅਫਸਰਾਂ ਨੂੰ ਪਹਿਲਾਂ ਹੀ ਕਿਹਾ ਹੋਇਆ ਕਿ ਭਾਈ ਜੇ ਤੁਸੀਂ ਕਰਪਸ਼ਨ ਕਰੋਗੇ, ਸਾਨੂੰ ਮਿਲ ਗਈ ਕਿਤੇ ਤਾਂ ਅਸੀਂ ਛੱਡਣਾ ਨਹੀਂ, ਅਸੀਂ ਐਕਸ਼ਨ ਲੈਣਾ ਹੀ ਲੈਣਾ। ਜੇ ਮੇਰੇ ਕੋਲ ਕੋਈ ਕੇਸ ਆ ਗਿਆ ਤਾਂ ਮੈਂ ਤੁਹਾਨੂੰ ਅੱਗੇ ਲਿਜਾਣਾ ਹੀ ਲਿਜਾਣਾ। ਇਹੀ ਸਾਡੀ ਸਰਕਾਰ ਹੈ, ਇਹੀ ਆਮ ਆਦਮੀ ਪਾਰਟੀ ਦੀ ਫਿਲਾਸਫੀ ਹੈ, ਸਾਡਾ ਡੀਐਨਏ ਹੈ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਜੀ। ਹੁਣ ਭਗਵੰਤ ਮਾਨ ਜੀ ਆਪਣੇ ਮਿਨਿਸਟਰਾਂ ਦੇ ਖਿਲਾਫ ਐਕਸ਼ਨ ਲੈ ਲੈਂਦੇ ਆ।
ਜੀ ਜੀ
ਕੋਈ ਜਿਹੜੇ ਪੁਰਾਣੇ ਮਿਨਿਸਟਰ ਸੀ, ਉਹਨਾਂ ਦੇ ਖਿਲਾਫ ਕਿੰਨਿਆਂ ਦੇ ਖਿਲਾਫ ਐਕਸ਼ਨ ਹੋਇਆ? ਕਿ ਜਿਹੜਾ ਉਹਨਾਂ ਕੋਲ ਆ ਗਿਆ, ਉਹਨਾਂ ਨੇ ਬਸ ਲੁਕਾਉਣਾ ਨਹੀਂ।
ਯਾਨੀ ਜੇ ਕੋਈ ਰਿਸ਼ਵਤ ਲਊਗਾ ਤਾਂ ਉਹਦੇ ਤੇ ਜਿਵੇਂ ਤੁਸੀਂ ਇੱਕ ਕਾਨੂੰਨੀ ਡੰਡਾ ਉਵੇਂ ਚੱਲੂਗਾ ਤੇ ਉਹਨੂੰ
ਬਿਲਕੁਲ ਚੱਲੂਗਾ। ਹੁਣ ਦੇਖੋ, ਕਈ ਜਗ੍ਹਾ ਤੇ ਸਾਨੂੰ ਪਤਾ ਹੈ ਕਿ ਇੰਨੇ ਬੰਦੇ ਨੇ ਰਿਸ਼ਵਤ ਲਈ, ਪਰ ਅਸੀਂ ਸਾਬਤ ਨਹੀਂ ਕਰ ਸਕਦੇ, ਅਸੀਂ ਚੁੱਪ ਰਹਿੰਦੇ ਹਾਂ।
ਕਾਨੂੰਨ
ਜਿੱਥੇ ਫੜਿਆ ਗਿਆ, ਐਵੀਡੈਂਸ ਆ ਗਿਆ, ਸਾਬਤ ਹੋ ਗਿਆ, ਉੱਥੇ ਛੱਡਣਾ ਹੀ ਨਹੀਂ, ਪਾਰਟੀ ਨੇ ਛੱਡਣਾ ਹੀ ਨਹੀਂ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਜਦੋਂ ਇਲੈਕਸ਼ਨ ਹੋਈ ਸੀ, ਮੈਂ ਤਾਂ ਹਾਰ ਗਿਆ ਸੀਗਾ।
ਜੀ।
ਮੈਂ ਇਲੈਕਸ਼ਨ ਨਹੀਂ ਜਿੱਤ ਪਾਇਆ, ਪਰ ਉਹਦੇ 4-5 ਮਹੀਨਿਆਂ 'ਚ ਹੀ ਆਪਣਾ ਪਹਿਲਾ ਕੇਸ ਫੜਿਆ ਗਿਆ ਸੀਗਾ ਤੇ ਪਹਿਲੇ ਸਾਲ 'ਚ ਹੀ ਜਿਹੜੇ ਆਪਣੇ 6 ਕੇਸ ਹੋਏ, ਉਹ ਸਾਰੇ ਫੜੇ ਆਪਾਂ। ਹੁਣ 1.5 ਸਾਲ ਹੋ ਗਿਆ, ਇਹਦਾ ਇਲੈਕਸ਼ਨਾਂ ਨਾਲ ਕੀ ਲਿੰਕ ਹੈ?
ਜੀ।
ਇਲੈਕਸ਼ਨ ਤਾਂ ਸਰਪੰਚੀ ਦੇ ਹੈ, ਪਰ ਕਰਪਸ਼ਨ ਜੇ ਚੱਲਦੀ ਹੈ ਤਾਂ ਉਹਨੂੰ ਤਾਂ ਰੋਕਣਾ ਹੀ ਰੋਕਣਾ। ਜੇ ਇੱਦਾਂ ਹੁੰਦਾ ਤਾਂ ਮੈਂ ਪਹਿਲੇ ਕੇਸ ਨੂੰ ਵੀ ਰੋਕੀ ਰੱਖਦਾ, ਦੱਬੀ ਰੱਖਦਾ ਕਿ ਵੀ ਮੈਨੂੰ ਕਾਗਜ਼ ਮਿਲ ਗਿਆ, ਕਾਗਜ਼ ਉਦੋਂ ਕੱਢਾਂਗੇ ਜਿੱਦਣ ਇਲੈਕਸ਼ਨ ਹੈ। ਉਹ ਥੋੜ੍ਹੇ ਜਿੱਦਣ ਫੜਿਆ ਗਿਆ ਉਦੋਂ ਆਪਾਂ ਉਹਨੂੰ ਉਜਾਗਰ ਕਰਨਾ ਹੀ ਕਰਨਾ। ਜੇ ਅਸੀਂ ਕੇਸ ਨੂੰ ਲੇਟ ਕਰ ਦਿੰਦੇ ਹਾਂ ਤਾਂ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਵਿੱਚ ਰਲ ਕੇ ਕੋਈ ਅੱਟੀ ਸੱਟੀ ਲਾ ਕੇ ਕੋਈ ਆਪ ਪੈਸੇ ਖਾਣਾ ਚਾਹੁੰਦਾ। ਸੋ ਇਹ ਤਾਂ ਨਾਲ ਦੀ ਨਾਲ ਹੀ ਤੁਸੀਂ ਕੱਢ ਦਿਓ ਤਾਂ ਤੁਹਾਡੇ ਪਤਾ ਲੱਗਦਾ ਕਿ ਮੈਂ ਇਮਾਨਦਾਰੀ ਨਾਲ ਕਰ ਰਿਹਾ। ਜੇ ਹੁਣ ਅਸੀਂ ਅੱਜ ਕੇਸ ਨਾ ਤੁਹਾਨੂੰ ਦੱਸਦੇ ਤਾਂ ਲੋਕਾਂ ਨੇ ਸਾਰਿਆਂ ਨੇ ਕਹਿਣਾ ਰਾਤੋਂ ਰਾਤ ਪਤਾ ਨਹੀਂ ਇਹਨਾਂ ਨੇ ਕੀ ਕਰ ਲਿਆ।
ਪ੍ਰੈਸ਼ਰ ਪੈ ਜਾਂਦਾ ਫੋਨ।
ਨਹੀਂ, ਮੈਨੂੰ ਤਾਂ ਆਫਰ ਕਰ ਰਹੇ ਸੀ ਉਹ ਤਾਂ। ਅਸੀਂ ਤੁਹਾਡੀ ਵੀਡੀਓ ਸਟਾਰਟ ਹੀ ਅਸੀਂ ਉੱਥੋਂ ਜਿਹੜੀ ਤੁਹਾਨੂੰ ਦਿਖਾ ਦੇ ਰਹੇ ਹਾਂ, ਉਹ 'ਚ ਲਿਖਿਆ। ਮੈਨੂੰ ਮੇਰੇ ਨੇੜੇ ਬੈਠ ਕੇ ਕਹਿੰਦੇ, ਉਹਨੂੰ ਪਤਾ ਨਹੀਂ ਸੀ ਮੇਰਾ ਫੋਨ ਚੱਲਦਾ, ਕਹਿੰਦੇ ਕੋਈ ਜੁਰਮਾਨਾ ਲਾ ਦਿਓ, ਕੋਈ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਮੈਂ ਖਿਆਲ ਨਹੀਂ ਕੀਤਾ, ਤੁਸੀਂ ਬਸ ਮਤਲਬ ਮੈਨੂੰ ਛੱਡ ਦਿਓ, ਕੋਈ ਨਹੀਂ, ਗਲਤੀ ਹੋ ਗਈ ਜੀ, ਛੱਡ ਦਿਓ। ਤੇ ਜਦੋਂ ਉਹ ਵਾਲੀ ਵੀਡੀਓ ਅਸੀਂ ਲਾਉਂਦੇ ਹਾਂ, ਉਹਦੇ ਬਾਅਦ ਜਿਹੜੀ ਕਿ ਸ਼ੁਰੂ ਵਾਲੀ ਆ, ਉੱਥੇ ਤਾਂ ਕਹਿ ਰਹੇ ਕਿ ਮੈਂ ਪੈਸੇ ਲਏ ਹੀ ਨਹੀਂ, ਮੇਰੇ ਕੋਲ ਮੈਨੂੰ ਤਾਂ ਧੱਕੇ ਨਾਲ ਫੜਾ ਤੇ, ਇੱਥੇ ਰੱਖੇ ਸੀ, ਉੱਥੇ ਰੱਖੇ ਸੀ, ਇੱਦਾਂ ਇੱਦਾਂ ਕਰੀ ਜਾਂਦੇ।
ਸਰ, ਇੱਕ ਮੁੱਲਾਂਪੁਰ ਪਟਵਾਰੀ ਫੜਿਆ ਸੀ ਕਾਫੀ ਚਿਰ ਪਹਿਲਾਂ, ਉਹ ਕੇਸ ਕਿੱਥੇ ਕੁ ਖੜਾ ਜੀ?
ਉਹ ਜਿਹੜਾ ਮੁੱਲਾਂਪੁਰ ਪਟਵਾਰੀ ਫੜਿਆ ਸੀਗਾ ਅਸੀਂ ਉਹ ਉਦੋਂ
ਬੀਡੀਓ ਸਾਹਿਬ ਸੀਗੇ, ਇਹ ਲੱਗੇ ਤਾਂ ਆਪਣੀ ਸਰਕਾਰ 'ਚ ਹੀ ਸੀਗੀ ਜੀ ਇੱਥੇ?
ਹਾਂਜੀ ਹਾਂਜੀ, ਦੇਖੋ, ਅਫਸਰ ਤਾਂ ਉਹੀ ਰਹਿਣੇ ਆ ਨਾ। ਸਰਕਾਰਾਂ ਬਦਲ ਜਾਂਦੀਆਂ ਪਰ ਅਫਸਰ ਤਾਂ ਉਹੀ ਰਹਿੰਦੇ ਆ। ਉਹੀ ਅਫਸਰ ਹੈ, ਟਰਾਂਸਫਰ ਹੋ ਕੇ ਤੇ ਉੱਧਰ ਚਲੇ ਜਾਂਦੇ ਆ। ਹੁਣ ਜੇ ਕੋਈ ਮੰਨ ਲਓ ਪਹਿਲਾਂ ਅਫਸਰ ਗੜਬੜ ਕਰਦਾ ਸੀ ਪਿਛਲੀ ਸਰਕਾਰ 'ਚ, ਹੁਣ ਜੇ ਇਮਾਨਦਾਰੀ ਨਾਲ ਚੱਲਦਾ ਤਾਂ ਸਾਨੂੰ ਕੀ ਪ੍ਰੋਬਲਮ ਹੈ? ਜੇ ਪਿਛਲਾ ਫੜਿਆ ਗਿਆ ਤਾਂ ਕੇਸ ਹੋਊਗਾ, ਜੇ ਪਿਛਲਾ ਨਹੀਂ ਫੜਿਆ ਗਿਆ ਜਾਂ ਕਿਸੇ ਨੇ ਉਹਨੂੰ ਕੱਢਿਆ ਹੀ ਨਹੀਂ ਬਾਹਰ, ਤਾਂ ਫਿਰ ਕਿੱਦਾਂ ਪਤਾ ਲੱਗੂ ਸਾਨੂੰ? ਹੁਣ ਜਿਵੇਂ ਸਟਰੀਟ ਲਾਈਟ ਦਾ ਕੇਸ ਸੀਗਾ, ਸਾਨੂੰ ਲੋਕਾਂ ਨੇ ਦੱਸਿਆ, ਆਪਣੇ ਹਲਕੇ ਦੇ ਲੋਕਾਂ ਨੇ ਦੱਸਿਆ ਕਿ ਜਿੱਦਾਂ ਸਟਰੀਟ ਲਾਈਟਾਂ ਲਈ ਪੈਸੇ ਖਾ ਗਿਆ ਆਪਣਾ ਬੀਡੀਓ, ਬੀਡੀਓ ਨੇ ਮਤਲਬ ਜਿੱਥੇ ਵੀ ਅੱਗੇ ਦੇ ਦਿੱਤੇ ਅੱਗੇ ਪੋਲੀਟੀਕਲ ਪਾਰਟੀ ਨੂੰ, ਤੇ ਲਾਈਟਾਂ ਲੱਗੀਆਂ ਹੀ ਨਹੀਂ। ਅਸੀਂ ਉਹਦੀ ਤਫਤੀਸ਼ ਕਰਨੀ ਸ਼ੁਰੂ ਕੀਤੀ, 1.5 ਮਹੀਨਾ ਲੱਗਿਆ ਸਾਨੂੰ ਤਕਰੀਬਨ। ਸਾਰਾ ਲੱਭਿਆ ਤਾਂ ਪਤਾ ਲੱਗ ਗਿਆ ਕਿ ਜੀ ਪੇਮੈਂਟ ਹੋਈ ਹੋਈ ਹੈ, ਲਾਈਟਾਂ ਲੱਗੀਆਂ ਹੀ ਨਹੀਂ। ਉਹ ਤੁਹਾਨੂੰ ਪਤਾ ਸਾਰਿਆਂ ਨੂੰ, ਉਹ ਸਾਰਾ ਡਾਕੂਮੈਂਟਡ ਹੈ।
ਅਫਸਰਾਂ ਨੂੰ ਫੜਿਆ ਜਾਣਾ ਰਿਸ਼ਵਤ ਦੇ ਵਿੱਚ।
ਦੇਖੋ, ਜੁਰਮਾਨਾ।